ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ੍ਹ 6 ਤਰੀਕ ਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 3 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਵਾ, ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਧ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਵਾ, ਜਿਸ ਦੇ ਮਹਿਰੂਨ ਕਲਰ ਦੀ ਟੀ-ਸ਼ਰਟ, ਬਲੂ ਕਲਰ ਦੀ ਲੋਅਰ ਤੇ ਖੱਟੇ ਰੰਗ ਦਾ ਪਰਨਾ ਬੰਨ੍ਹਿਆ ਹੋਇਆ ਸੀ। ਉਸ ਲੇਡੀ ਕੋਲੋਂ ਜੋ ਉਸ ਦੇ ਹੱਥ ਵਿੱਚ ਪਰਸ ਆ, ਉਸ ਨੂੰ ਸਨੈਚ ਕਰਕੇ ਭੱਜ ਜਾਂਦਾ ਵਾ। ਜਿਸ ਤੋਂ ਬਾਅਦ ਸਾਡੇ SHO civil lines, ਉਹਨਾਂ ਵੱਲੋਂ ਤੁਰੰਤ 379 ਬੀ ਦੇ ਤਹਿਤ ਇੱਕ FIR ਦਰਜ ਕੀਤੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਲੱਗ ਜਾਂਦੀਆਂ। ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕੱਦਮੇ ਵਿੱਚ ਲੋੜੀਂਦਾ ਦੋਸ਼ੀ ਸੀਗਾ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਜੋ ਕਿ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ ਵਾ, ਉਸ ਨੂੰ 24 ਘੰਟੇ ਦੇ ਵਿੱਚ ਵਿੱਚ ਆਇਡੈਂਟੀਫਾਈ ਵੀ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਨੇ। ਹੁਣ ਤੱਕ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ Bihar ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਘੁੰਮਣ ਲਈ ਜਾ ਰਹੇ ਸੀ। ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਾਣੇ ਸਨ ਤੇ ਜਦੋਂ ਇਹ ਲੇਡੀ ਇਕੱਲੀ ਚਾਹ ਵਾਲੀ ਦੁਕਾਨ ਤੇ ਬੈਠੀ ਹੁੰਦੀ ਹੈ ਤਾਂ ਇਸ ਚੀਜ਼ ਦੀ ਵੀਡੀਓ ਵੀ ਸਾਡੇ CCTV video ਵੀ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਖੱਟੇ ਰੰਗ ਦੇ ਪਰਨਾ ਬੰਨ੍ਹਿਆ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰਸ ਸਨੈਚ ਕਰਕੇ ਭੱਜ ਜਾਂਦਾ ਵਾ। ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ, ਉਹ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ ਜੋ ਉਸ ਦਾ ਬਰਾਊਨ ਕਲਰ ਦਾ ਬੈਗ ਸੀ, ਜੋ ਕਿ ਸਾਡੇ ਸਾਹਮਣੇ ਰੱਖਿਆ ਹੋਇਆ, ਇਹ ਰਿਕਵਰ ਕਰ ਚੁੱਕੇ ਹਾਂ। ਬੈਗ ਦੇ ਵਿੱਚ ਜੋ ਚਾਰਜਰ ਸੀ ਆਈਫੋਨ ਦਾ, ਉਹ ਰਿਕਵਰ ਹੋ ਚੁੱਕਾ ਵਾ। ਇਸ ਤੋਂ ਇਲਾਵਾ ਜੋ ਬੈਗ ਵਿੱਚ 2500 ਰੁਪਇਆ ਸੀਗਾ, ਉਹ ਪੈਸੇ ਵੀ ਰਿਕਵਰ ਹੋ ਚੁੱਕੇ ਨੇ। ਇੱਥੇ ਇਹ ਦੱਸਣਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ, ਜਿਸ ਦਾ ਅਸਲ ਨੰਬਰ PB02 EJ 5729 C, but ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ। ਸੋ ਇਸ ਮੁਕੱਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ, ਸੋ IPC ਦੀ ਧਾਰਾ 473 ਦੇ ਤਹਿਤ ਇਸ ਵਿੱਚ ਵਾਧਾ ਜੁਰਮ ਕੀਤਾ ਗਿਆ ਵਾ। ਸੋ ਹੁਣ ਤੱਕ ਇਹਦੇ ਖਿਲਾਫ 479 ਬੀ, 411, 473 ਦੇ ਤਹਿਤ ਮੁਕੱਦਮਾ ਰਜਿਸਟਰ ਹੋਇਆ ਵਾ ਤੇ ਇਸ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਇਸ ਕੋਲੋਂ ਜਾਰੀ ਹੈ।
ਸਰ, ਹੁਣ
ਬਿਲਕੁਲ ਜੀ, ਜੋ ਮੁਖਬਰ ਖਾਸ ਦੀ ਇਤਲਾਹ ਮਿਲੀ ਸੀ, ਉਸ ਦੇ ਤਹਿਤ ਜੋ ਲੇਡੀ ਆ, ਉਸ ਦਾ ਐਡਰੈਸ ਹੁਣ ਤੱਕ ਅਸੀਂ ਕਢਵਾ ਲਿਆ ਵਾ। ਬਹੁਤ ਹੀ ਜਲਦੀ ਉਸ ਲੇਡੀ ਨਾਲ ਅਸੀਂ ਕੰਟੈਕਟ ਕਰਾਂਗੇ। ਉਸ ਲੇਡੀ ਨੂੰ ਇਸ ਮੁਕੱਦਮੇ ਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਉਸ ਦੇ ਬਿਆਨ ਵੀ ਲਿਖੇ ਜਾਣਗੇ ਤੇ ਨਾਲ ਦੀ ਨਾਲ ਉਸ ਨੂੰ ਗਾਈਡ ਕਰਕੇ ਕੋਰਟ ਦੇ ਰਾਹੀਂ ਉਸ ਦਾ ਪਰਸ, ਜੋ ਉਸ ਦੇ ਪੈਸੇ ਨੇ ਤੇ ਕੀਮਤੀ ਚਾਰਜਰ, ਉਹ ਉਸ ਨੂੰ ਵਾਪਸ ਦਵਾਇਆ ਜਾਊਗਾ ਜੀ।
ਤੇ ਸਰ, ਇਹਨੇ ਕਿਉਂ ਵਾਰਦਾਤ ਕੀਤੀ ਇੱਦਾਂ?
ਇਹ ਜੋ ਦੋਸ਼ੀ ਹੈ ਜੀ, ਇਹ ਨਸ਼ੇ ਦਾ ਆਦੀ ਹੈ ਤੇ ਨਸ਼ੇ ਦੀ ਲੋੜ ਦੇ ਵਿੱਚ ਇਸਨੇ ਇਹ ਵਾਰਦਾਤ ਕੀਤੀ ਹੈ।
ਜੋ ਪੈਸਿਆਂ ਦੀ ਲੋੜ ਹੋਣ ਕਰਕੇ ਇਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਹ ਵਾਰਦਾਤ ਕੀਤੀ ਤੇ ਅਲੱਗ-ਅਲੱਗ ਰੂਟਸ ਤੋਂ ਬੜਾ ਘੁੰਮਿਆ ਫਿਰਿਆ, ਬਟ ਪੁਲਿਸ ਦੀ ਟੀਮ ਬੜੀ ਮੁਸਤੈਦ ਸੀ। ਬੜੀ ਮਿਹਨਤ ਨਾਲ ਉਸਨੇ ਕੁਛ ਹੀ ਘੰਟੇ ਦੇ ਵਿੱਚ ਇਸ ਮੁਕੱਦਮੇ ਨੂੰ ਟਰੇਸ ਵੀ ਕੀਤਾ ਤੇ ਜੋ ਇਸ ਦੇ ਵਿੱਚ ਅਲੱਗ-ਅਲੱਗ ਵਾਰਦਾਤ ਦੇ ਤਹਿਤ ਜੋ ਖੋਹ ਕੀਤੀ ਗਈ ਸੀ, ਉਹ ਬਰਾਮਦ ਕਰਕੇ ਅਸੀਂ ਮੁਦਈ ਤੱਕ ਬਹੁਤ ਜਲਦੀ ਇਹ ਜੋ ਉਸ ਦੀ ਕੀਮਤ ਵਸਤੂਆਂ ਨੇ, ਉਹਨਾਂ ਨੂੰ ਪਹੁੰਚਾਵਾਂਗੇ।
ਤੇ ਸਰ, ਇਹ ਪਹਿਲੇ ਵੀ ਕੋਈ ਇੱਥੇ ਪਰਚੇ ਨੇ?
ਜੋ ਹਜੇ ਤੱਕ ਇਸ ਦੀ ਤਫਤੀਸ਼ ਸਾਹਮਣੇ ਆਇਆ ਕਿ ਇਸ ਦੇ ਖਿਲਾਫ ਹੋਰ ਕੋਈ ਮੁਕੱਦਮਾ ਦਰਜ ਨਹੀਂ। ਫਿਰ ਵੀ ਜੋ ਕਿ ਰਿਹਾਇਸ਼ੀ ਥਾਣਾ ਇਸ ਦਾ ਸੁਲਤਾਨਵਿੰਡ ਆ, ਉੱਥੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਡਿਊਰਿੰਗ ਰਿਮਾਂਡ ਹੋਰ ਵੀ ਡਿਟੇਲ 'ਚ ਤੋਂ ਪੁੱਛਗਿੱਛ ਕੀਤੀ ਜਾਊਗੀ। ਅਗਰ ਕੋਈ ਮੁਕੱਦਮਾ ਸਾਹਮਣੇ ਆਉਂਦਾ ਵਾ ਤਾਂ ਬੰਦੇ ਜੁਰਮ ਤੁਹਾਨੂੰ ਉਸ ਬਾਰੇ ਵੀ ਦੱਸਿਆ ਜਾਊਗਾ।
ਸਰ, ਨੰਬਰ ਕਿਉਂ ਬਦਲਿਆ ਇਹਨੇ ਆਪਣਾ?
ਜੋ ਇਹ ਦੋਸ਼ੀ ਹੈ ਜੀ, ਬਹੁਤ ਜ਼ਿਆਦਾ ਚੁਸਤ ਚਲਾਕ ਆ। ਇਸਨੇ ਬੜੇ ਅਲੱਗ-ਅਲੱਗ ਰੂਟ ਅਪਣਾਏ ਤਾਂ ਕਿ ਪੁਲਿਸ ਨੂੰ ਚਕਮਾ ਦੇ ਸਕੇ। ਦੂਸਰਾ, ਤਾਂ ਕਿ ਕੈਮਰੇ ਦੇ ਵਿੱਚ ਨੰਬਰ ਨਾ ਪੜਿਆ ਜਾਵੇ, ਇਸਨੇ ਜਾਣਬੁੱਝ ਕੇ ਹੋਰ ਕਿਸੇ ਮੋਟਰਸਾਈਕਲ ਦਾ ਜਾਂ ਵਹੀਕਲ ਦਾ ਨੰਬਰ ਆਪਣੀ ਨੰਬਰ ਪਲੇਟ ਤੇ ਲਾਇਆ, ਤਾਂ ਕਿ ਜੇ ਕੈਮਰੇ ਵਿੱਚ ਨੰਬਰ ਪਲੇਟ ਇਹਦੀ ਸਾਹਮਣੇ ਪੜੀ ਵੀ ਜਾਵੇ ਤਾਂ ਇਹ ਜੋ ਅਸਲ ਦੋਸ਼ੀ ਇਹ ਅੰਮ੍ਰਿਤਪਾਲ ਆ, ਇਸ ਤੱਕ ਪੁਲਿਸ ਨਾ ਪਹੁੰਚ ਸਕੇ। ਸੋ ਇਸ ਸਾਜ਼ਿਸ਼ ਦੇ ਤਹਿਤ ਇਸਨੇ ਨੰਬਰ ਬਦਲਿਆ ਸੀ, ਬਟ ਪੁਲਿਸ ਟੀਮ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਸ ਤੱਕ ਪਹੁੰਚ ਵੀ ਕੀਤੀ ਤੇ ਜੋ ਇਸ ਦੇ ਖਿਲਾਫ ਜੋ ਬਣਦੇ ਜੁਰਮਾਂ ਤਹਿਤ ਵਾਧਾ ਕਰਨਾ ਪੈਂਦਾ ਸੀ, 473 ਦੇ ਤਹਿਤ ਇਸ ਦੇ ਖਿਲਾਫ ਵਾਧਾ ਵੀ ਕੀਤਾ ਗਿਆ ਜੀ।
ਤੇ ਹੁਣ ਕਿੰਨੀ ਕੁ ਕਾਮਯਾਬੀ ਹੈ ਸਰ ਪੁਲਿਸ ਦੀ, ਕਿਉਂਕਿ
ਦੇਖੋ ਜੀ, ਜਿਵੇਂ ਸਾਨੂੰ ਮੁਖਬਰ ਖਾਸ ਦੀ ਇਤਲਾਹ ਮਿਲੀ, ਅਸੀਂ 24 ਘੰਟੇ ਦੇ ਵਿੱਚ ਵਿੱਚ ਨਾ ਸਿਰਫ ਦੋਸ਼ੀ ਨੂੰ ਟਰੇਸ ਕੀਤਾ, ਬਲਕਿ ਦੋਸ਼ੀ ਨੂੰ ਅਰੈਸਟ ਕਰਕੇ ਮਦਈ ਮੁਕੱਦਮੇ ਦੀ ਜੋ ਕੀਮਤੀ ਵਸਤੂਆਂ ਸਨ, ਉਸ ਨੂੰ ਰਿਕਵਰ ਵੀ ਕੀਤਾ ਤੇ ਬਣਦੇ ਜੁਰਮਾਂ ਤਹਿਤ ਇਸ ਦੇ ਖਿਲਾਫ ਚਲਾਨ ਵੀ ਕਰਾਂਗੇ ਤਾਂ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਹ ਜੋ ਕ੍ਰਿਮੀਨਲ ਐਲੀਮੈਂਟਸ ਨੇ, ਉਹ ਸੁਸਾਇਟੀ ਦੇ ਵਿੱਚ ਜੋ ਸਿਵਲ ਸਾਡੇ ਭੋਲੇ ਭਾਲੇ ਲੋਕ ਨੇ, ਉਹਨਾਂ ਨਾਲ ਕਿਸੇ ਤਰੀਕੇ ਦੀ ਕੋਈ ਠੱਗੀ ਠੋਰੀ ਨਾ ਕਰਨ, ਤਾਂ ਕਿ ਇਹ ਬੰਦਾ ਅੰਦਰ ਰਵੇ ਤੇ ਜੋ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਜੋ ਸਾਡੀ ਲਾਅ ਐਂਡ ਆਰਡਰ the situation ਹੈ, ਉਹ ਸਹੀ ਸਲਾਮਤ ਬਣੀ ਰਹੇ।
ਸਮਾਨ ਵਾਪਸ ਦਿੱਤਾ ਜਾਏਗਾ ਜੀ?
ਬਿਲਕੁਲ ਜੀ, ਉਸ ਨੂੰ ਗਾਈਡ ਵੀ ਕੀਤਾ ਜਾਊਗਾ, ਜੋ ਬਣਦੀ ਪ੍ਰਕਿਰਿਆ ਵਾ ਕੋਰਟ ਦੀ, ਉਸ ਦੇ ਤਹਿਤ ਸਮਾਨ ਵੀ ਵਾਪਸ ਦਿੱਤਾ ਜਾਊਗਾ।